ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡਾ ਮੈਂ ਦੁਬਾਰਾ ਸਵਾਗਤ ਕਰਦਾ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਟੋਰਾਂਟੋ ਸ਼ਹਿਰ ਦਾ ਨਗਰ ਕੀਰਤਨ। ਇਹ ਨਗਰ ਕੀਰਤਨ ਹੋਇਆ ਟੋਰਾਂਟੋ ਡਾਊਨਟਾਊਨ ਦੇ ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਓਲਡ ਸਿਟੀ ਹਾਲ ਦੇ ਨੇੜੇ। ਇਹ ਟੋਰਾਂਟੋ ਦਾ ਮੇਨ ਏਰੀਆ ਜਿੱਥੋਂ ਨਗਰ ਕੀਰਤਨ ਸ਼ੁਰੂ ਹੁੰਦਾ ਤੇ ਇੱਥੇ ਹੀ ਪਾਰਕ ਬਣਿਆ ਹੋਇਆ ਪ੍ਰੋਪਰ ਤੇ ਟੋਰਾਂਟੋ ਸਾਈਨ ਉੱਥੇ ਲੱਗਿਆ ਹੋਇਆ। ਉੱਥੇ ਹੀ ਸਾਰਾ ਜਿਹੜਾ ਪ੍ਰੋਗਰਾਮ ਆ ਉਹ ਆਰਗੇਨਾਈਜ਼ ਕੀਤਾ ਜਾਂਦਾ ਸਿੱਖ ਕਮਿਊਨਿਟੀਜ਼ ਵੱਲੋਂ, ਜੋ ਆਪਣੇ ਗੁਰਦੁਆਰਾ ਕਮੇਟੀਜ਼ ਨੇ ਉਹਨਾਂ ਵੱਲੋਂ। ਤੇ ਆਪਣੀ ਸਿੱਖ ਸੰਗਤ ਤੁਸੀਂ ਦੇਖ ਸਕਦੇ ਹੋ, ਪੱਗਾਂ ਵਾਲੇ ਬਾਈ ਨੇ ਆਪਣੇ ਨਾਲ ਖੜੇ। ਹੁਣ ਆਪਾਂ ਚੱਲਦੇ ਹਾਂ ਉਧਰ ਨੂੰ। ਟੋਰਾਂਟੋ ਵਰਗੇ ਸ਼ਹਿਰ ਦੇ ਵਿੱਚ ਸਿੱਖਾਂ ਦਾ ਪ੍ਰੋਗਰਾਮ ਹੋਣਾ ਬਹੁਤ ਵੱਡੀ ਗੱਲ ਹੈ ਜੀ। ਆਪਾਂ ਗੋਰਿਆਂ ਦੇ ਸ਼ਹਿਰਾਂ ਦੇ ਵਿੱਚ ਆ ਕੇ ਇੰਨੀ ਤਰੱਕੀ ਕਰ ਲਈ ਆ ਕਿ ਆਪਣੇ ਲੋਕ ਇੱਥੇ ਆਪਣੇ ਇਵੈਂਟ ਆਰਗੇਨਾਈਜ਼ ਕਰਾਉਂਦੇ ਨੇ, ਸਿੱਖੀ ਨੂੰ ਹੋਰ ਅੱਗੇ ਲੈ ਕੇ ਜਾਂਦੇ ਨੇ, ਪ੍ਰਚਾਰ ਕਰਦੇ ਨੇ। ਆ ਟੋਰਾਂਟੋ ਦੀ ਪੁਲਿਸ ਦੀਆਂ ਗੱਡੀਆਂ ਖੜੀਆਂ, ਸਿਕਿਉਰਿਟੀ ਵੀ ਦੇ ਰਹੇ ਆ ਪ੍ਰੋਪਰ। ਇਹ ਆਪਣੀ ਸਿੱਖ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਇਹ ਨਹੀਂ ਆਉਣ ਦਿੰਦੇ ਜੀ। ਆ O P P, Ontario Provincial Police ਆ, ਜਿਹਨੂੰ O P P ਕਹਿੰਦੇ ਆ, ਉਹਨਾਂ ਵੱਲੋਂ ਵੀ ਆਪਣਾ ਬੂਥ ਲਗਾਇਆ ਹੋਇਆ। ਇਹ ਵੀ ਆਪਣਾ ਲੰਗਰ ਦੀ ਸੇਵਾ, ਜਿੱਦਾਂ ਕਿ ਜਲ ਦੀਆਂ ਬੋਤਲਾਂ ਹੋ ਗਈਆਂ, ਪਾਣੀ, ਖਾਣ ਨੂੰ ਰਸਦਾਂ ਵਸਦਾਂ ਹੋ ਗਈਆਂ, ਸਾਰੀਆਂ ਹੀ ਇੱਥੇ ਸਿੱਖ ਸੰਗਤਾਂ ਨੂੰ ਵਰਤਾਉਂਦੇ ਆ। ਇਹ ਲੰਗਰ ਫ੍ਰੀ ਆਫ ਕਾਸਟ ਹੈ ਜੀ, ਕੋਈ ਵੀ ਆ ਕੇ ਇੱਥੇ ਛਕ ਸਕਦਾ ਜੀ। ਬਹੁਤ ਜ਼ਿਆਦਾ ਇਕੱਠ ਹੈ ਜੀ ਸੰਗਤ ਦਾ। ਮੌਸਮ ਥੋੜਾ ਖਰਾਬ ਸੀਗਾ, ਜਿੱਦਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਥੋੜਾ ਪਾਣੀ ਵੀ ਖੜਾ ਹੋਇਆ ਤੇ ਮੀਂਹ ਪਿਆ ਥੋੜਾ ਜਿਹਾ, ਪਰ ਸਿੱਖ ਸੰਗਤਾਂ ਵਿੱਚ ਉਤਸ਼ਾਹ ਦੀ ਕੋਈ ਵੀ ਕਮੀ ਨਹੀਂ ਹੈਗੀ। ਲੋਕ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਏ ਨੇ, ਗੱਡੀਆਂ ਨੂੰ ਪ੍ਰੋਪਰ ਸਜਾਇਆ ਹੋਇਆ ਇਹਨਾਂ ਨੇ। ਸਭ ਤੋਂ ਵਧੀਆ ਇਹ ਲੱਗਦਾ ਵੀ ਜਦੋਂ ਆਪਾਂ ਕਿਸੇ ਹੋਰ ਕੰਟਰੀ ਵਿੱਚ ਆ ਕੇ ਆਪਾਂ ਆਪਣੇ ਸਿੱਖ ਪਹਿਰਾਵੇ ਨੂੰ ਦੇਖਦੇ ਹਾਂ, ਜਿੱਦਾਂ ਕੁੜਤਾ ਪਜਾਮੇ ਵਗੈਰਾ ਲੋਕ ਪਾਉਂਦੇ ਨੇ ਜਾਂ ਲੇਡੀਜ਼ ਸੂਟ ਵਗੈਰਾ ਪਾਉਂਦੀਆਂ ਨੇ, ਤਾਂ ਹੋਰ ਵੀ ਵਧੀਆ ਲੱਗਦਾ। ਤਾਂ ਦੇਖਣ ਨੂੰ ਐਵੇਂ ਹੀ ਲੱਗਦਾ ਕਿ ਜਿਵੇਂ ਆਪਾਂ ਕੈਨੇਡਾ ਵਰਗੇ ਮੁਲਕ 'ਚ ਨਹੀਂ ਹੈਗੇ, ਆਪਾਂ ਆਪਣੀ ਕੰਟਰੀ ਦੇ ਵਿੱਚ ਹੀ ਹਾਂ ਜਾਂ ਪੰਜਾਬ ਵਿੱਚ ਹਾਂ। ਬੱਚੇ ਲੋਕ ਬੈਠੇ ਹੋਏ ਵੀ ਤੁਸੀਂ ਦੇਖ ਸਕਦੇ ਹੋ ਨੀਚੇ ਪ੍ਰੋਪਰ। ਆ ਸਕਾਊਟ ਵਾਲੀ ਟੀਮ ਹੈ ਇਹਨਾਂ ਦੀ, ਆ ਭਾਜੀ ਖੜੇ ਨੇ ਨਾਲ, ਇਹਨਾਂ ਨੂੰ ਤਿਆਰ ਕਰਦੇ ਆ ਜੀ। ਇਹੀ ਬੱਚੇ ਅੱਗੇ ਜਾ ਕੇ ਫਿਰ ਗਵਰਨਮੈਂਟ ਜੌਬਸ ਤੇ ਲੱਗਦੇ ਆ, ਜਿੱਦਾਂ ਕੈਨੇਡਾ ਦੀ ਪੁਲਿਸ ਹੋ ਗਈ ਜਾਂ ਕੈਨੇਡਾ ਦੀ ਜਿਹੜੀ ਆਰਮੀ ਆ ਉਹਦੇ ਵਿੱਚ ਵੀ ਸਰਵ ਕਰਦੇ ਨੇ ਅੱਗੇ ਜਾ ਕੇ। ਸਿਟੀ ਆਫ ਟੋਰਾਂਟੋ ਵੱਲੋਂ ਪਾਣੀ ਦੀ ਸੇਵਾ ਲਾਈ ਹੋਈ ਆ, ਤੁਸੀਂ ਇਹ ਵੀ ਦੇਖ ਸਕਦੇ ਹੋ। ਪਾਣੀ ਦੀ ਸੇਵਾ ਫ੍ਰੀ ਆ, ਸਾਫ਼ ਪਾਣੀ ਆਪਾਂ ਇੱਥੇ ਪੀ ਸਕਦੇ ਹਾਂ ਜੀ ਤੇ ਫ੍ਰੀ ਆਫ ਚਾਰਜ ਆ, ਆਪਾਂ ਨੂੰ ਕੁਝ ਵੀ ਇੱਥੇ ਪੇ ਕਰਨ ਦੀ ਲੋੜ ਨਹੀਂ।
ਤੇ ਇਹ ਹੈ ਮੇਨ ਅਟਰੈਕਸ਼ਨ, ਜਿੱਥੇ ਉਹ ਟੋਰਾਂਟੋ ਸਿਟੀ ਵਾਲਾ ਸਾਈਨ ਲੱਗਿਆ ਹੋਇਆ, ਬਿਲਕੁਲ ਓਲਡ ਸਿਟੀ ਹਾਲ ਦੇ ਸਾਹਮਣੇ ਆ ਇਹ। ਇਹਦੇ ਉੱਪਰ ਤੁਸੀਂ ਲੱਗਿਆ ਖਾਲਸਾਈ ਨਿਸ਼ਾਨ ਸਾਹਿਬ ਵੀ ਦੇਖ ਸਕਦੇ ਹੋ, ਝੰਡੇ ਲੱਗੇ ਦੇਖ ਸਕਦੇ ਹੋ, ਖਾਲਸਾਈ ਨਿਸ਼ਾਨ, ਜਿੱਥੋਂ ਆਪਾਂ ਨੂੰ ਦੂਰੋਂ ਹੀ ਪਤਾ ਲੱਗਦਾ ਕਿ ਕੋਈ ਸਿੱਖਾਂ ਦਾ ਪ੍ਰੋਗਰਾਮ ਇੱਥੇ ਚੱਲ ਰਿਹਾ ਹੈ ਜੀ। ਸਾਰੇ ਹੀ ਲੋਕ ਬੜੇ ਹੀ ਉਤਸ਼ਾਹ ਨਾਲ, ਬੜੇ ਹੀ ਸਤਿਕਾਰ ਨਾਲ ਆਪਣੇ ਸਿਰ ਨੂੰ ਢੱਕ ਕੇ, ਪੱਗਾਂ ਬੰਨ੍ਹ ਕੇ ਅੱਗੇ ਵਧ ਰਹੇ ਨੇ ਜੀ। ਜਿਹੜਾ ਉਹ ਸਾਹਮਣੇ ਤੁਸੀਂ ਸਟੇਜ ਦੇਖ ਰਹੇ ਹੋ, ਉਹ ਟ੍ਰਾਇੰਗਲ ਜਿਹਾ ਬਣਿਆ ਹੋਇਆ ਹੈ। ਉਹਦੇ ਬਿਲਕੁਲ ਨੀਚੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਸੰਗਤਾਂ ਦਰਸ਼ਨ ਕਰਕੇ ਗੁਰੂ ਮਹਾਰਾਜ ਜੀ ਦੇ ਮੱਥਾ ਟੇਕਣ ਤੋਂ ਬਾਅਦ ਵਾਪਸ ਆ ਰਹੇ ਨੇ ਤੇ ਆਪਣੇ ਲੰਗਰ ਲੰਗਰ ਨੂੰ ਛਕ ਰਹੇ ਨੇ ਜੀ। ਛੋਟੇ ਛੋਟੇ ਬੱਚੇ ਵੀ ਆਏ ਨੇ ਇੱਥੇ, ਉਹਨਾਂ ਦੇ ਵੀ ਪਟਕੇ ਬੰਨੇ ਹੋਏ ਆ ਕੇਸਰੀ ਕੇਸਰੀ ਰੰਗ ਦੇ। ਇਹ ਸਿੱਖ ਹੈਰੀਟੇਜ ਮੰਥ ਹੁੰਦਾ ਜੀ ਪ੍ਰੋਪਰ, ਇਹ ਅਪ੍ਰੈਲ ਦੇ ਮਹੀਨੇ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਮਨਾਇਆ ਜਾਂਦਾ। ਇਹ ਪ੍ਰੋਪਰ ਜੇ ਆਪਾਂ ਦੇਖੀਏ ਤਾਂ ਇੱਕ ਮਹੀਨਾ ਪੂਰਾ ਮਨਾਇਆ ਜਾਂਦਾ, ਜੋ ਕਿ ਡੈਡੀਕੇਟ ਕੀਤਾ ਜਾਂਦਾ ਆਪਣੀ ਸਿੱਖ ਸੰਗਤ ਨੂੰ, ਜਿੰਨੇ ਵੀ ਆਪਣੇ ਸ਼ਹੀਦ ਹੋਏ ਨੇ ਸਿੱਖ ਕਮਿਊਨਿਟੀ ਦੇ ਲਈ, ਪੂਰੇ ਸਮਾਜ ਦੇ ਲਈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਸਾਜਿਆ ਸੀ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ, ਤਾਂ ਉਹ ਖਾਲਸਾ ਸਾਜਨਾ ਦਿਵਸ ਨੂੰ ਵੀ ਇੱਥੇ ਮਨਾਇਆ ਜਾਂਦਾ। ਇਸ ਨੂੰ ਪੂਰਾ ਇੱਕ ਪ੍ਰੋਪਰ ਮੰਥ, ਪੂਰਾ ਇੱਕ ਮੰਥ ਦੇ ਵਜੋਂ ਯਾਦ ਕੀਤਾ ਜਾਂਦਾ। ਉਸ ਮੰਥ ਦਾ ਨਾਮ ਰੱਖਿਆ ਹੋਇਆ ਸਿੱਖ ਹੈਰੀਟੇਜ ਮੰਥ। ਸੋ ਜਿੰਨੇ ਵੀ ਇੱਥੋਂ ਦੇ ਲੋਕਲ ਐਮਪੀ ਨੇ ਕੈਨੇਡਾ ਗਵਰਨਮੈਂਟ ਦੇ, ਜਾਂ ਆਪਣੇ ਟਰੂਡੋ ਸਾਹਿਬ ਨੇ, ਜਿਹੜੇ ਆਪਣੇ ਪ੍ਰਾਈਮ ਮਿਨਿਸਟਰ ਆਫ ਕੈਨੇਡਾ ਨੇ, ਡਿਪਟੀ ਪ੍ਰਾਈਮ ਮਿਨਿਸਟਰ ਨੇ, ਉਹ ਵੀ ਇੱਥੇ ਆਏ ਨੇ। Leader of opposition Jagmeet Singh ji, ਉਹ ਵੀ ਇੱਥੇ ਆਏ ਨੇ, ਉਹ ਵੀ ਸਪੀਚ ਦੇ ਰਹੇ ਨੇ। ਉਹ ਵੀ ਤੁਸੀਂ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਉਣਾ, ਉਹ ਵੀ ਮੈਂ ਇਸ ਵੀਡੀਓ ਵਿੱਚ ਐਡ ਕਰ ਦੂੰਗਾ ਜੀ। ਹੁਣ ਅਰਦਾਸ ਹੋ ਰਹੀ ਆ।
ਬਾਕੀ ਇੱਧਰ ਤੁਸੀਂ ਕੈਨੇਡਾ ਦੀ ਆਰਮੀ ਵੀ ਦੇਖ ਸਕਦੇ ਹੋ, ਇਹਦੇ ਵਿੱਚ ਵੀ ਆਪਣੇ ਸਿੱਖ ਬੰਦੇ ਜੌਬ ਕਰਦੇ ਨੇ। ਇਹ ਪ੍ਰੋਪਰ ਇੱਥੇ ਆਪਣੇ ਸਿੱਖ ਸੰਗਤਾਂ ਵੱਲੋਂ ਸਿਕਿਉਰਿਟੀ ਗਾਰਡ ਵੀ ਹਾਇਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਸਿਕਿਉਰਿਟੀ ਦਾ ਪ੍ਰੋਪਰ ਧਿਆਨ ਰੱਖਿਆ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗਲਤ ਵਾਰਦਾਤ ਨਾ ਹੋਵੇ ਇੱਥੇ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ, ਕਈ ਵਾਰ ਕੋਈ ਚੋਰੀਆਂ ਵਗੈਰਾ ਹੋ ਜਾਂਦੀਆਂ ਇੱਥੇ, ਤਾਂ ਉਸ ਚੀਜ਼ਾਂ ਨੂੰ ਬਚਾਉਣ ਦੇ ਲਈ ਇਹ ਸਿੱਖ ਸੰਗਤਾਂ ਦਾ ਉਤਸ਼ਾਹ ਕਰਦੇ ਆ ਜੀ। ਬਾਕੀ ਤੁਸੀਂ ਸਾਹਮਣੇ ਵੀ ਝੰਡਾ ਵੀ ਦੇਖ ਸਕਦੇ ਹੋ ਕੈਨੇਡਾ ਦਾ, ਉਹਨੂੰ ਵੀ ਇਹਨਾਂ ਨੇ ਡਾਊਨ ਕੀਤਾ ਹੋਇਆ ਤਾਂ ਕਿ ਇੱਕ ਤਰ੍ਹਾਂ ਦੀ ਰਿਸਪੈਕਟ ਦਿੱਤੀ ਹੋਈ ਹੈ ਸਿੱਖ ਕਮਿਊਨਿਟੀ ਨੂੰ, ਆਪਣੇ ਧਰਮ ਨੂੰ ਯਾਦ ਕੀਤਾ ਹੋਇਆ, ਖਾਲਸਾ ਪੰਥ ਨੂੰ, ਹੋਰ ਵੀ ਪ੍ਰਾਊਡਲੀ ਮੂਵਮੈਂਟ ਆਪਣੇ ਲਈ। ਇੱਥੇ ਕੋਈ ਵੀ ਧਰਮ ਆ, ਉਹਦੀ ਪੂਰੀ ਰਿਸਪੈਕਟ ਕੀਤੀ ਜਾਂਦੀ ਆ ਜੀ। ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਇਹਨਾਂ ਨੇ ਪ੍ਰੋਪਰ ਆਪਾਂ ਨੂੰ ਜਗ੍ਹਾ ਦਿੱਤੀ ਹੋਈ ਆ, ਇੱਥੇ ਹੀ ਸਾਰਾ ਪ੍ਰੋਗਰਾਮ ਇਵੈਂਟ ਇੱਥੇ ਆਰਗੇਨਾਈਜ਼ ਕੀਤਾ ਹੋਇਆ। ਉਹ ਸਾਹਮਣੇ ਤੁਸੀਂ ਪਾਲਕੀ ਸਾਹਿਬ ਦੇਖ ਸਕਦੇ ਹੋ, ਇਹਦੇ ਵਿੱਚ ਗੁਰੂ ਮਹਾਰਾਜ ਜੀ ਨੂੰ ਇੱਥੇ ਲੈ ਕੇ ਆਏ ਸੀ ਤੇ ਇੱਥੇ ਹੀ ਪ੍ਰਕਾਸ਼ ਹੋਇਆ ਹੋਇਆ ਸਾਹਮਣੇ, ਪਾਠ ਇੱਥੇ ਹੋਇਆ। ਆ ਕੈਨੇਡਾ ਦਾ ਝੰਡਾ ਤੁਸੀਂ ਹੋਰ ਦੇਖ ਸਕਦੇ ਹੋ, ਇਹਦੇ ਨਾਲ ਹੀ ਆਪਣਾ ਨਿਸ਼ਾਨ ਸਾਹਿਬ ਲਹਿਰਾਇਆ ਹੋਇਆ ਹੈ। ਆਹ ਸਿੱਖ ਸੇਵਾਦਾਰ ਨੇ ਇੱਥੇ, ਇਹ ਵੀ ਸੇਵਾ ਕਰ ਰਹੇ ਨੇ, ਫ੍ਰੀ ਆਫ ਕਾਸਟ ਵਲੰਟੀਅਰ ਨੇ ਗੁਰਦੁਆਰਾ ਸਾਹਿਬ ਦੇ। ਜੋੜਾ ਇੱਥੇ ਪ੍ਰੋਪਰ ਜੋੜਾ ਘਰ ਵੀ ਬਣਾਇਆ ਹੋਇਆ, ਇੱਥੇ ਸਾਰੇ ਜੋੜਾ ਲਾ ਕੇ ਰੱਖਦੇ ਨੇ ਆਪਣੇ। ਨਾਲ ਹੀ ਅੱਗੇ ਜਾ ਕੇ ਸਾਰੇ ਲੰਗਰਾਂ ਦੇ ਸਟਾਲ ਪ੍ਰੋਪਰ ਲੱਗੇ ਹੋਏ ਆ, ਟੈਂਟ ਵਗੈਰਾ ਲੱਗੇ ਹੋਏ ਆ। ਕਈ ਵਾਰ ਬਾਰਿਸ਼ ਜ਼ਿਆਦਾ ਆ ਜਾਂਦੀ ਆ ਤਾਂ ਇਹਨਾਂ ਨੇ ਪਹਿਲਾਂ ਹੀ ਉਸ ਹਿਸਾਬ ਨਾਲ ਆਰਗੇਨਾਈਜ਼ ਕੀਤਾ ਹੋਇਆ ਵਾ। ਆ ਨੀਚੇ ਬੈਠੀਆਂ ਸੰਗਤਾਂ ਆਪਣਾ ਲੰਗਰ ਵਗੈਰਾ ਛਕ ਰਹੀਆਂ ਨੇ ਜੀ। ਤੇ ਥੋੜਾ ਜਿਹਾ ਅੱਗੇ ਜਾ ਕੇ ਖਾਲਸਾ ਏਡ ਵੱਲੋਂ ਇੱਕ ਬੂਥ ਵੀ ਲਾਇਆ ਹੋਇਆ, ਜਿਹਦੇ ਵਿੱਚ ਉਹ ਕਿਸੇ ਨੇ ਵੀ ਆਪਦੀ ਸੇਵਾ ਪਾਣੀ ਉੱਥੇ ਪਹੁੰਚਾਉਣੀ ਆ ਤਾਂ ਆਪਾਂ ਉੱਥੇ ਮਾਇਆ ਵਗੈਰਾ ਦਾਨ ਕਰ ਸਕਦੇ ਹਾਂ ਜੀ।
ਇੱਕ ਇੱਥੇ ਹੋਰ ਨਵੀਂ ਚੀਜ਼ ਦੇਖਣ ਨੂੰ ਮਿਲੀ, ਜੋ ਕਿ ਸਿਰਫ ਮੈਂ ਕੈਨੇਡਾ ਵਿੱਚ ਹੀ ਦੇਖੀ ਆ, ਮੈਂ ਆਪਣੇ ਇੰਡੀਆ ਦੇ ਵਿੱਚ ਮੈਂ ਇਹ ਚੀਜ਼ ਨਹੀਂ ਦੇਖੀ ਪਹਿਲਾਂ। ਉਹ ਇਹ ਆ ਕਿ ਇੱਥੇ ਫ੍ਰੀ ਆਫ ਕਾਸਟ ਇਹ ਪੱਗਾਂ ਵੀ ਵੰਡਦੇ ਆ ਜੀ। ਜਿਨ੍ਹਾਂ ਨੇ ਪੱਗਾਂ ਬੰਨਣੀਆਂ ਤਾਂ ਇਹ ਪੱਗਾਂ ਨਾਲ ਦੀ ਨਾਲ ਬੰਨ੍ਹ ਵੀ ਦਿੰਦੇ ਆ। ਤੁਸੀਂ ਆਪਣੀਆਂ ਪੱਗਾਂ ਜੇ ਘਰੋਂ ਨਹੀਂ ਬੰਨ੍ਹ ਕੇ ਆਏ, ਤੁਸੀਂ ਇੱਥੇ ਆ ਕੇ ਵੀ ਬਣਵਾ ਸਕਦੇ ਹੋ। ਕੇਸਰੀ ਰੰਗ ਦੀਆਂ ਪੱਗਾਂ ਇਹ ਦਿੰਦੇ ਨੇ ਜੀ। ਆਹ ਪ੍ਰੋਪਰ ਰਸਤਾ ਬਣਾਇਆ ਹੋਇਆ ਪੰਜ ਪਿਆਰਿਆਂ ਦੇ ਲਈ। ਪੰਜ ਪਿਆਰੇ ਇੱਥੋਂ ਦੀ ਅੱਗੇ ਜਾ ਕੇ ਗੁਰੂ ਮਹਾਰਾਜ ਦੀ ਤਾਬਿਆ ਦੇ ਵਿੱਚ ਬੈਠ ਕੇ ਪਾਠ ਨੂੰ ਸਰਵਣ ਕਰਨਗੇ ਜੀ। ਹਾਂ, ਟੋਰਾਂਟੋ ਦਾ ਸਾਈਨ ਆ ਜੀ ਮੇਨ, ਓਲਡ ਸਿਟੀ ਹਾਲ ਦੇ ਬਿਲਕੁਲ ਸਾਹਮਣੇ ਆਏ। ਜਿਹੜੇ ਇੱਥੇ ਲੋਕ ਰਹਿੰਦੇ ਆ ਉਹਨਾਂ ਨੂੰ ਤਾਂ ਪਤਾ, ਔਰ ਤੁਹਾਨੂੰ ਸਾਰਿਆਂ ਨੂੰ ਵੀ ਦੱਸ ਦਿੰਦਾ ਮੈਂ। ਬਹੁਤ ਜ਼ਿਆਦਾ ਇਕੱਠ ਆ ਜੀ, ਬਹੁਤ ਲੋਕ ਨੇ, ਚਾਲੀ ਪੰਜਾਹ ਹਜ਼ਾਰ ਦੇ ਕਰੀਬ ਲੋਕ ਹੈਗੇ ਨੇ ਇੱਥੇ। ਆ ਸਨੈਕਸ ਕਰਕੇ ਜਗ੍ਹਾ, ਇੱਥੇ ਵੀ ਲੰਗਰ ਚੱਲ ਰਿਹਾ ਜੀ। ਪ੍ਰੋਪਰ ਖਾਲਸਾਈ ਰੰਗਾਂ ਦੇ ਵਿੱਚ ਰੰਗਿਆ ਹੋਇਆ ਅੱਜ ਟੋਰਾਂਟੋ ਸ਼ਹਿਰ। ਆਹ ਸਾਰੇ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੱਗ ਰਿਹਾ ਜੀ। ਇਸ ਤੋਂ ਬਾਅਦ ਨਾਲ ਹੀ ਪ੍ਰਾਈਮ ਮਿਨਿਸਟਰ ਟਰੂਡੋ ਜੀ ਨੇ ਆਪਣੇ ਸਿੱਖ ਸੰਗਤਾਂ ਨੂੰ ਸੰਬੋਧਨ ਕੀਤਾ ਜੀ। ਹੁਣ ਤੁਹਾਨੂੰ ਟਰੂਡੋ ਦੀ ਸਪੀਚ ਵੀ ਸੁਣਾ ਦਿੰਦੇ ਹਾਂ। ਹੁਣ ਆਪਾਂ ਚੱਲਦੇ ਹਾਂ ਸਟੇਜ ਦੇ ਵੱਲ ਨੂੰ, ਆ ਜਾਓ।
World Wars. But we gather here today to remember that one of Canada's greatest strengths is its diversity. We are strong not in spite of our differences, but because of our differences. But even as we look at these differences, we have to remember and get reminded on days such as this and every day that Sikh values are Canadian values. Truth, justice, openness, compassion, service, human rights. These are the values at the heart of Sikhism. These are the heart values at the heart of Sikh Canadian communities, but they're also values at the heart of all Canadians. To the nearly eight hundred thousand Canadians of Sikh heritage across this country, we will always be there to protect your rights and your freedoms, and we will always defend your community against hatred and discrimination. Je tiens à dire aux huit cent mille Canadiens d'origine sikh d'un bout à l'autre de ce pays qu'on va toujours protéger vos droits et vos libertés.
That's why we're enhancing the security infrastructure program, adding more security at community centers and places of worship, including in Gurdwaras. Your right to practice your religion freely and without intimidation is exactly that, a fundamental right guaranteed in the Canadian Charter of Rights and Freedoms that we will always stand up and defend you for. We will stand with you once again on this wonderful day of celebrations. Happy Vaisakhi. Merci beaucoup tout le monde. Waheguru Ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਕਰਾਏ ਟੋਰਾਂਟੋ ਸ਼ਹਿਰ ਤੋਂ ਨਗਰ ਕੀਰਤਨ ਦੇ ਦਰਸ਼ਨ। ਉਮੀਦ ਆ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਊ। ਇਸ ਵੀਡੀਓ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਆਪਣੀ ਸਿੱਖ ਸੰਗਤ ਨਾਲ ਸ਼ੇਅਰ, ਤਾਂ ਕਿ ਸਾਰੇ ਆਪਣੇ ਟੋਰਾਂਟੋ ਵਾਲੇ ਨਗਰ ਕੀਰਤਨ ਦੇ ਦਰਸ਼ਨ ਕਰ ਸਕਣ। ਤੇ ਉਮੀਦ ਆ ਤੁਹਾਡੇ ਸਾਰਿਆਂ ਲਈ ਜਲਦੀ ਇਹੋ ਜਿਹੀਆਂ ਹੋਰ ਵੀਡੀਓਜ਼ ਆਉਂਦੀਆਂ ਰਹਿਣਗੀਆਂ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਤੇ ਮਿਲਦੇ ਹਾਂ ਜਲਦ ਹੀ ਬਹੁਤ ਵਧੀਆ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।